ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਝੱਬਰ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ। ਦੋ ਤੁਹਾਨੂੰ ਬੈੜਾਂ ਦਿਖਾ ਦਿਆਂਗੇ, ਇੱਕ ਜਰਸੀ ਦਿਖਾ ਦਿਆਂਗੇ, ਇੱਕ ਦਿਖਾ ਦਿਆਂਗੇ ਐਚ ਐਫ ਬੱਚਾ ਖੜਾ ਐਚ ਐਫ ਦਾ ਤੇ ਜਰਸੀ ਦਾ ਬੱਚਾ ਮੂਹਰੇ ਖੜਾ। ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਬਾਈ ਜੀ, ਬਹੁਤ ਉਨਾਸੀ ਸੱਤ ਸੌ ਪੈਂਤੀ ਬਾਹਠ ਚਾਰ ਚੁਰੰਜਾ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ। ਹੂੰ ਬਾਹਠ ਚਾਰ ਚੁਰੰਜਾ। ਪਿੰਡ ਆਪਣਾ ਜੀ?
ਪਿੰਡ ਆਪਣਾ ਬੁਰਜ ਝੱਬਰ, ਜ਼ਿਲ੍ਹਾ ਮਾਨਸਾ, ਤਹਿਸੀਲ ਮਾਨਸਾ ਤੇ ਜੋਗਾ ਰੱਲਾ ਨੇੜੇ ਰਹਿ ਗਿਆ, ਇੱਧਰ ਰਾੜ ਚੌ ਰਹਿ ਗਿਆ ਨੇੜੇ।
ਹੂੰ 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 ਰਾੜ ਚੌ ਨੇੜੇ ਰਹਿ ਗਿਆ।
ਹਾਂਜੀ ਹਾਂਜੀ,
ਤੇ ਇੱਕ ਆਪਾਂ ਪੰਦਰਾਂ ਕੁ ਦਿਨ, ਬਾਰਾਂ ਤੇਰਾਂ ਦਿਨ ਹੋ ਗਏ ਵੀਡੀਓ ਪਾ ਕੇ ਸੀ, ਕਿਵੇਂ ਰਿਹਾ ਰਿਸਪੌਂਸ ਉਹਦਾ?
ਉਹ ਵਧੀਆ ਰਿਹਾ, ਬਸ ਮੰਨ ਲਓ ਵੀ ਦਸ ਕੁ ਫੋਨਾਂ ਤੇ ਸੇਲ ਹੋ ਗਈਆਂ ਸੀਗੀਆਂ ਦੋ, ਨਾਲ ਦੀ ਨਾਲ ਹੋ ਗਈਆਂ।
ਅੱਛਾ, ਨਾਲ ਦੀ ਨਾਲ। ਓਕੇ ਜੀ। ਤੇ ਅੱਜ ਆਪਾਂ ਦੋ ਦਿਖਾ ਰਹੇ ਹਾਂ ਜੀ।
ਅੱਜ ਦੋ ਦਿਖਾ ਰਹੇ ਹਾਂ ਜੀ।
ਓਕੇ ਜੀ, ਅੱਜ ਆਪਾਂ ਦਿਖਾ ਰਹੇ ਹਾਂ ਦੋ। ਇੱਕ ਦਿਖਾਵਾਂਗੇ ਜਰਸੀ ਸੂਈ ਸਵਾਈ ਤੇ ਇੱਕ ਦਿਖਾਵਾਂਗੇ ਐਚ ਐਫ ਸੂਈ ਸਵਾਈ।
ਹਾਂਜੀ,
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਐਚ ਐਫ ਬੈੜ ਦੇਖੀ ਜਾਂਦੇ, ਕਦੋਂ ਸੂਈ ਹੈ ਜੀ ਇਹ?
ਐਚ ਐਫ ਜੀ। ਇਹ ਵੀਰੇ ਆਪਣੇ ਕੋਲੇ ਸੂਈ ਆ, ਇਹ ਇਹ ਸੂਈ ਹੈਗੀ ਇੱਕ ਤਰੀਕ ਦੀ।
ਹੂੰ ਬੱਚਾ ਇਹਦੇ ਮਗਰ ਮੇਲ ਕਾਫ ਬੱਚਾ।
ਬੱਚਾ ਬੱਸਾ। ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਸੂਆ ਵੀਰ ਕਿਹੜਾ ਹੈ?
ਸੂਆ ਵੀਰੇ ਇਹ ਦੂਜਾ ਸੂਆ, ਚਾਰ ਦੰਦ ਆ ਮੂੰਹ, ਦੂਜਾ ਸੂਆ।
ਚਾਰ ਦੰਦ ਦਾ ਮੂੰਹੋਂ, ਦੂਜਾ ਸੂਆ ਆ ਗਈ। ਤੇ ਸੀਲ ਸਾਊ ਬਹੁਤ ਆ ਹਨਾ।
ਹਾਂਜੀ ਹਾਂਜੀ, ਸੀਲ ਸਾਊ ਤਾਂ ਪੂਰੀ।
ਤੇ ਸਵੇਰ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਕਿੰਨਾ ਬੋਲਾ ਹੁਣ ਬਾਈ,
ਬੜਾ ਵੀਰੇ ਇਹਦੇ ਹੇਠਾਂ ਚੌਦਾਂ ਕਿਲੋ ਹੈ ਨੈਟ ਹੈ ਵੱਧ, ਪਰ ਆਪਾਂ ਚੌਦਾਂ ਕਿਲੋ ਮਿਣ ਕੇ ਦੇ ਦਾਂਗੇ।
ਕਿੰਨੇ ਦਿਨਾਂ ਦੀ ਸੂਈ ਵੀ ਆ?
ਇਹ ਇੱਕ ਤਰੀਕ ਦੀ ਸੂਈ ਵੀ ਹੈ।
ਇੱਕ ਤਰੀਕ ਦੀ। ਓਕੇ, ਫਿਰ ਤਾਂ ਦਿਨ ਹੀ ਤਿੰਨ ਚਾਰ ਹੋਇਆ।
ਹਾਂਜੀ ਹਾਂਜੀ।
ਖੋਲੋ ਜਿੰਨ ਤੋਰਾ ਕਰਾ ਕੇ ਚੈੱਕ। ਬਾਕੀ ਦੀ ਗੱਲ ਥਣ ਭਾਂਡੇ ਸਾਫ ਰਹੀ ਨਾਲ ਦੂਜਾ ਸੂਆ, ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊਗਾ ਜੀ। ਕੱਲੀ ਕੱਲੀ ਜਾਣਕਾਰੀ ਤੁਸੀਂ ਲੈ ਕੇ ਫੇਰ ਸੋ।
ਖਾਣ ਪੀਣ ਨੂੰ ਖੁੱਲੀ ਆ, ਚਾਰੂ ਆ ਪੂਰੀ।
ਓਕੇ ਜੀ, ਦੁੱਧ ਨੇ ਵਧਣੇ ਵਧਣਾ ਜਿਹੜਾ ਪਸ਼ੂ ਖਾਂਦਾ ਹਨਾ। ਬਾਕੀ ਦਾ ਫਿਟਿੰਗ ਵਾਲਾ ਤੇ ਫਿੱਟ ਫਾਟ ਹਵਾਨਾ ਜੀ, ਕੱਲਾ ਕੱਲਾ ਨਿਖੜਵਾ ਪੂਰਾ ਸਪੇਸ ਦੇ ਉੱਤੇ ਥਣ ਲੱਗਿਆ ਵਾ। ਆਹ ਕਰੋ ਜੀ ਚੈੱਕ। ਹੂੰ ਮੋੜ ਲਿਓ ਜੀ। ਥਣ ਭਾਂਡੇ ਦੀ ਪੂਰੀ ਸਾਫ ਪੂਰੀ ਸੁਥਰੀ ਹੈ ਜੀ। ਤੇ ਬਾਕੀ ਦੀ ਫਾੜੀ ਵਾਲਾ ਆਰਡਰ ਆ ਗਿਆ। ਕੱਲਾ ਕੱਲਾ ਥਣ ਤੇ ਪੂਰੇ ਸਪੇਸ ਦੇ ਉੱਤੇ ਲੱਗੇ ਹੋਏ ਆ। ਆਹ ਦੇਖੋ ਜੀ। ਹੂੰ ਕੱਦ ਕਾਠ ਦੀ ਕੋਈ ਕਮੀ ਨਹੀਂ। ਤੇ ਥਣਾ ਥਣਾ ਦੀ ਓਕੇ ਵੀਰੇ?
ਹਾਂ ਵੀਰੇ, ਭੂਰ ਸਰਲਾ
ਹੂੰ ਤੇ ਦੁੱਧ ਜਿੰਨਾ ਦੱਸਿਆ ਓਨਾ ਹੋਊ।
ਦੁੱਧ ਓਨਾ ਹੋਊਗਾ, ਗੰਢ ਮਰੋੜੇ ਭੂਰ ਸਰਲਾ ਦੀ ਗਾਰੰਟੀ ਹੈ।
ਓਕੇ ਜੀ,
ਜੇ ਕੋਈ ਬੰਦਾ ਆਨਲਾਈਨ ਵੀ ਮੰਗਵਾਉਂਦਾ ਨਾ, ਉਹਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਓਕੇ ਜੀ, ਕੋਈ ਚੱਕਰ ਨਹੀਂ ਹੈ। ਪੈਸੇ ਬਾਈ ਕਿੰਨੇ ਆ ਇਹਦੇ?
ਪੈਸੇ ਵੀਰੇ ਆਪਾਂ ਮੁੱਲ ਫੋਨ ਤੇ ਕਰਾਂਗੇ ਇਹਦਾ।
ਜਾਇਜ਼ ਹੋਊ ਜਮਾ?
ਹਾਂਜੀ, ਜਮਾ ਜਾਇਜ਼ ਹੀ ਹੋਣਗੇ, ਮੁੱਲ ਜਾਇਜ਼ ਹੀ ਹੋਣਗੇ।
ਓਕੇ, ਮੁੱਲ ਕਹਿੰਦਾ ਬਾਈ ਕਹਿੰਦਾ ਲੈਣ ਦੇਣ ਵਾਲੇ ਹੋਣਗੇ।
ਹਾਂਜੀ,
ਹੁਣ ਬਾਈ ਜੀ ਆਪਾਂ ਜਿਹੜੀ ਜਰਸੀ ਦੇਖੀ ਜਾਂਦੇ ਹੈਗੇ, ਕਦੋਂ ਕੁ ਸੂਈ ਹੈ ਜੀ ਇਹ?
ਇਹ ਵੀਰੇ ਇਕੱਤੀ ਤਰੀਕ ਦੀ ਸੂਈ ਵੀ।
ਇਹ ਇਕੱਤੀ ਸੂਈ ਬਾਅਦ ਦੋ ਦੋ ਤਿੰਨ ਤਿੰਨ ਦਿਨ ਹੀ ਹੋਇਆ ਹਨਾ।
ਹਾਂ ਬਸ ਉਹ ਇੱਕ ਨੂੰ, ਇਹ ਇਕੱਤੀ ਦੀ ਸੀ।
ਤੇ ਵਜਨ ਬਹੁਤ ਜ਼ਿਆਦਾ ਹਨਾ ਜਰਸੀ ਦਾ।
ਵਜਨ ਪੂਰਾ ਪੂਰਾ ਜਿੰਨਾ ਕਹਿ ਦਈਏ।
ਕਾਫੀ ਕਲਰ ਦੇ ਵਿੱਚ ਆ ਗਈ, ਬਲੈਕ ਦੇ ਵਿੱਚ ਆ ਗਈ ਜੀ। ਤੇ ਮਗਰ ਕੀ ਆ ਗਿਆ ਬਾਈ?
ਹਾਂਜੀ ਹਾਂਜੀ। ਮਗਰ ਇਹਦੇ ਬੱਸੀ ਆ ਗਈ ਵੀਰੇ, ਇਹ ਵੀ ਜਰਸੀ ਹੋਈ ਹੈ ਬੱਸੀ।
ਸੂਆ ਕਿਹੜਾ ਇਹ?
ਸੂਆ ਵੀਰੇ ਇਹ ਦੂਜਾ।
ਦੂਜਾ ਸੂਆ ਆ ਗਈ। ਤੇ ਕਿੰਨਾ ਕੁ ਹੁਣ ਬੌਲਾ ਵੀਰੇ?
ਹੁਣ ਵੀਰੇ ਇਹਦੇ ਇਹਦੇ ਹੇਠਾਂ ਹੈਗਾ ਸਤਾਰਾਂ ਕਿੱਲੋ ਆ, ਪਰ ਆਪਾਂ ਸੋਲਾਂ ਕਿੱਲੋ ਕਹਿ ਕੇ ਦੇਣਾ ਜੀ।
ਅੱਛਾ, ਤੇ ਲੀਟਰ ਤਾਂ ਵੱਧ ਹੀ ਹੋ ਜਾਣਗੇ।
ਲੀਟਰ ਦਾ ਵੱਧ ਹੋ ਜਾਣਗੇ।
ਕਿੰਨੇ ਕੁ ਦੁੱਧ ਤਾਈਂ ਜਾ ਵੜੂਗੀ?
ਦੁੱਧ ਵੀਰੇ ਇਹ ਅਗਲਿਆਂ ਨੇ ਪਹਿਲੇ ਸੂਏ ਬਾਈ ਤੇਈ ਕਿਹਾ, ਤੇ ਐਤਕੀ ਮੰਨ ਲਓ ਵੀ ਆਪਾਂ ਵੀ ਬਾਈ ਤੇਈ ਦੇ ਹੀ।
ਐਤਕੀ ਉਹ ਵੈਸੇ ਬੱਚੀ ਦੇ ਦੂ ਹਨਾ।
ਹਾਂਜੀ, ਦੇ ਦੂ ਵੱਧ ਦੁੱਧ, ਕਿਉਂਕਿ ਸਮਾਂ ਨਾ ਹੁਣ ਸਿਆਲ ਠੰਡ ਦਾ ਟਾਈਮ ਆ ਗਿਆ ਨਾ।
ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ ਚੈੱਕ। ਹੂੰ, ਬਾਕੀ ਦੀ ਗੱਲ ਯਾਰ ਥਣ ਥਣ ਬੜੇ ਹਨਾ ਚੰਗੇ ਚਾਰ, ਵਜਨ ਲਮਾਈ ਲਮੂਈ ਬਹੁਤ ਜ਼ਿਆਦਾ ਹਨਾ, ਤੇ ਲੇਵਾ ਦੇਖਿਆ ਹੀ ਬਣਦਾ ਹੈਗਾ, ਭਲਾ ਭਲਾ ਹਜੇ ਥੋੜਾ ਬਹੁਤ ਹੈਗਾ ਹਨਾ।
ਬਾਕੀ ਵਜਨ ਬਹੁਤ ਆ ਇਹਦਾ। ਹਾਂਜੀ ਆਇਆ। ਇੱਕ ਨਾ ਇਹ ਖੁੱਲੀ ਆਈ ਵੀ ਹੈ ਥੋੜੀ ਜੀ, ਤੇ ਥੋੜਾ ਜਿਹਾ ਧਲਿਆਰੇ ਦਾ ਉਹ ਕਰਦੀ ਆ।
ਓਕੇ ਜੀ, ਖੁੱਲੀ ਆਈ ਆ। ਬਾਕੀ ਦਾ ਕਾਫੀ ਕਲਰ ਦੀ ਜਰਸੀ ਆ ਗਈ, ਥੱਬੇ ਦਾ ਲੇਵਾ ਚੱਕੀ ਫਿਰਦੀ ਆ।
ਆਇਆ
ਬਾਕੀ ਦੀ ਗੱਲ ਜਿਹੜੀ ਫੈਟ ਇਹਨਾਂ ਦੀ ਹੁੰਦੀ ਕਰਮ ਵਾਲੇ ਦੀ, ਦੁੱਧ ਜਮਾ ਚਿੱਟਾ ਹੋਊਗਾ।
ਆਇਆ। ਦੁੱਧ ਤਾਂ ਪੂਰਾ ਚਿੱਟਾ, ਫੈਟ ਇਹਦੀ ਸਾਢੇ ਛੇ ਤੋਂ ਉੱਪਰ ਹੋਣਾ ਆਉਂਦੀ ਆ ਜੀ।
ਓਕੇ ਜੀ, ਫੈਟ ਇਹਦੀ ਬਈ ਚੰਗੀ ਆ।
ਹਾਂਜੀ ਆਇਆ।
ਤੇ ਥਣ ਹਵਾਨਾ ਨੇੜੇ ਤੋਂ ਕਰੋ ਚੈੱਕ, ਮੋੜ ਲਿਆ ਵੀਰ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ਼ ਆ। ਸੁਬਾਹ ਦੇ ਟਾਈਮ ਆਪਾਂ ਵੀਡੀਓ ਬਣਾ ਰਹੇ ਆ ਜੀ, ਤੇ ਖੁੱਲੀ ਬਾਈ ਕਹਿੰਦਾ ਜ਼ਰੂਰ ਆਈ ਆ। ਆਹ ਦੇਖੋ, ਮੈਂ ਕਹਿੰਦਾ ਜੀ ਕਿਆ ਬਾਤ ਆ, ਥੱਲੇ ਉਹਦਾ ਥਣ ਹਵਾਨਾ ਪੂਰਾ ਸਾਫ਼, ਕੱਲੀ ਕੱਲੀ ਨਾੜ ਹਵਾਨੇ ਦੇ ਉੱਤੇ ਦਿਖਾਈ ਦਿੰਦੀ ਆ, ਕੋਈ ਉਵੇਂ ਨਹੀਂ ਹੈਗੀ ਆਪਾਂ ਉਹੀ ਕਹੀ ਹੈਗੇ ਚੰਗੇ ਆ ਜੋ ਆਪਾਂ ਇਹਨੂੰ ਕਹਿ ਸਕਦੇ।
ਇੱਕ ਨਾ ਖੁੱਲੀ ਆਈ ਕਰਕੇ ਥੋੜਾ ਜਿਹਾ ਉਹ ਕਰਦੀ ਆ।
ਨਹੀਂ ਓਕੇ ਆ ਵੀਰੇ, ਸੀਲ ਸਾਊ ਫੁੱਲ ਆ ਹਨਾ।
ਹਾਂਜੀ, ਤੇ ਇੱਕ ਵੀਰੇ ਇਹ ਆਪਾਂ ਨੂੰ ਦੱਸਣਾ ਬਣਦਾ, ਇਹ ਮਸ਼ੀਨ ਤੋਂ ਆਈ ਵੀ ਹੈ, ਪਰ ਹੁਣ ਆਪਾਂ ਇਹਨੂੰ ਹੱਥੀਂ ਚੋਣੇ ਆ।
ਓਕੇ ਜੀ, ਓਕੇ
ਚੋਂਦੀਆਂ ਵੀ ਆਪਣੇ ਘਰੇ ਬੁੜੀਆਂ, ਠੀਕ ਹੈ ਜੀ, ਕੋਈ ਬੰਦਾ ਨਹੀਂ ਚੋਂਦਾ।
ਓਕੇ ਜੀ। ਤੇ ਮਸ਼ੀਨ ਤੋਂ ਆਈ ਆ ਪਹਿਲਾਂ, ਤੇ ਇਹਦਾ ਪ੍ਰਾਈਸ ਬਾਈ ਜਾਇਜ਼ ਹੋਊਗਾ ਜਮਾ।
ਹਾਂਜੀ, ਮਸ਼ੀਨ ਤੋਂ ਆਈ। ਇਹ ਵੀ ਫੋਨ ਤੇ ਕਰਾਂਗੇ ਵੀਰੇ, ਜਾਇਜ਼ ਹੀ ਹੋਊਗਾ, ਬਿਲਕੁਲ ਜਾਇਜ਼ ਹੋਣਗੇ ਆਪਣੇ।
ਬਾਈ ਦੇ ਜਿਹੜੇ ਨਗ ਸੀ ਨਾ ਦੋਨੇ ਦੋਨੇ ਤੁਹਾਨੂੰ ਟੌਪ ਦੇ ਦਿਖਾਤੇ ਆ। ਤੇ ਜਰਸੀ ਦਾ ਤਾਂ ਮੁੱਲ ਹੀ ਕੋਈ ਨਹੀਂ ਹਨਾ, ਬਹੁਤ ਹੈਵੀ ਆ ਤੇ ਬਹੁਤ ਚੰਗੀ ਆ।
ਇਹਦਾ ਬਹੁਤ ਹੈਵੀ ਆ ਜੀ, ਪੂਰੀ ਨਿੱਗਰ ਆ ਜੀ।
ਤੇ ਥਣ ਹਵਾਨਾ ਕੱਲਾ ਕੱਲਾ ਥਣ ਲੱਗਿਆ ਵਾ। ਤੇ
ਇੱਕ ਨਾ ਜੀ ਆਹ ਜ਼ਰੂਰ ਦੱਸੋ, ਇਹਦੇ ਭਾਲ ਭਾਲ ਆ ਜੀ ਇਹਦੇ, ਕੋਈ ਸਾਈਡ ਸੂਡ ਹੈ ਨਹੀਂ।
ਹਾਂ ਹਾਂ ਹੈਗੀ, ਦੱਸਿਆ
ਇਹਦੀ ਵੀ ਗਾਰੰਟੀ ਹੋਊਗੀ, ਜੇ ਅਗਰ ਕੋਈ ਦੁੱਧ ਵੱਧ ਘੱਟ ਹੁੰਦਾ ਉਹਦੀ ਆਪਣੀ ਫੁੱਲ ਗਾਰੰਟੀ ਹੋਊ।
ਉਹਦੀ ਗਾਰੰਟੀ। ਇਹ ਤਾਂ ਭਾਲਾ ਮੈਂ ਪਹਿਲੇ ਬੋਲਤਾ, ਭਾਲਾ ਇਹਦੇ ਥੋੜੀ ਜਿਹੀ ਉਹ ਦਿਸੀ ਜਾਂਦੀ ਆ।
ਹਾਂਜੀ, ਇਹ ਭਾਲ ਆ ਜੀ।
ਤੇ ਮੁੱਲ ਦੋਨਾਂ ਦਾ ਫੋਨ ਦੇ ਉੱਤੇ ਹੋਊ।
ਹਾਂਜੀ ਹਾਂਜੀ।
ਤੇ ਨੰਬਰ ਬਾਈ ਫੇਰ ਬੋਲਦੇ।
ਉਨਾਸੀ ਸੱਤ ਸੌ ਪੈਂਤੀ ਬਾਹਠ ਚਾਰ ਚੁਰੰਜਾ ਜੀ।
ਹੂੰ, ਪਿੰਡ ਚ ਬੁਰਜ ਝੱਬਰ ਜੀ, ਜ਼ਿਲ੍ਹਾ ਮਾਨਸਾ ਤੇ ਤਹਿਸੀਲ ਵੀ ਮਾਨਸਾ ਹੀ।
ਹਾਂਜੀ, ਤਹਿਸੀਲ ਵੀ ਮਾਨ।
ਨੇੜੇ ਆਪਣੇ ਕਿਹੜੇ ਪਿੰਡ ਆ ਗਏ?
ਨੇੜੇ ਆਪਣੇ ਜੋਗਰ ਆ ਗਿਆ ਜੀ, ਇਧਰੋਂ ਰੜ ਚੌ ਆ ਗਿਆ ਜੀ।
ਹੂੰ, ਰੜ ਚ। ਓਕੇ ਜੀ, ਦੋ ਜਾਨਵਰ ਸੀ ਦੋਨੇ ਤੁਹਾਨੂੰ ਦਿਖਾਤੇ, ਧੰਨਵਾਦ।
ਹਾਂਜੀ।